ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਵਾਹਿਗੁਰੂ ਪ੍ਰਮਾਤਮਾ ਦੀ ਮਿਹਰ ਦਾ ਸਦਕਾ ਲੋਕ ਭਲਾਈ ਆਰਮੀ ਗਰੁੱਪ ਅਕੈਡਮੀ ਪਿੰਡ ਕੋਟ ਕਰੋੜ ਕਲਾਂ ਵੱਲੋਂ ਜਿਹੜੇ ਸਾਡੇ 6 ਨੌਜਵਾਨ ਆ ਜਿਹੜੇ ਉਹ ਹੋਰ ਜਿਹੜੇ ਆਰਮੀ ਜੁਆਇਨ ਕਰ ਚੁੱਕੇ ਆ, ਉਹਨਾਂ ਦਾ ਜਿਹੜਾ ਨਤੀਜਾ ਆ ਗਿਆ ਵਾ। ਸੋ ਆਪਾਂ ਇਹਨਾਂ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਵੀ ਕਹਿੰਦੇ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੋ, ਕਿਉਂਕਿ ਤੁਹਾਡਾ ਜਿਹੜਾ ਸ਼ੇਅਰ ਕੀਤਾ ਉਹ ਵੀ ਇੱਕ ਪੁੰਨ ਦਾ ਕੰਮ ਹੈ। ਸਾਡੇ ਕੋਲੇ ਬਿਲਕੁਲ ਜਿੰਨੇ ਵੀ ਬੱਚੇ ਆਉਂਦੇ ਆ, ਇਹਨਾਂ ਨੂੰ ਫ੍ਰੀ ਕਲਾਸਾਂ ਲਵਾਈਆਂ ਜਾਂਦੀਆਂ, ਇਹਨਾਂ ਨੂੰ ਡਾਈਟ ਜਿਹੜੀ ਆਪਦੀ ਸੰਸਥਾ ਵੱਲੋਂ ਕੋਲੋਂ ਦਿੱਤੀ ਜਾਂਦੀ ਆ ਤੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਆਰਮੀ ਸਾਡੀ ਅਕੈਡਮੀ ਚੋਂ ਜੁਆਇਨ ਕਰ ਚੁੱਕੇ ਆ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਹੜੇ ਕਿਹੜੇ ਪਿੰਡ ਤੋਂ ਆ ਤੇ ਕੀ ਕੀ ਇਹਨਾਂ ਦਾ ਨਾਮ ਆ। ਆਓ ਕਰੀਏ ਗੱਲਬਾਤ। ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਦਾਸ ਸਿੰਘ, ਪਿੰਡ ਵਾੜਾ ਭਾਈਕਾ। ਮੈਂ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਤੋਂ ਤਿਆਰੀ ਕੀਤੀ ਹੈ। ਪਹਿਲਾਂ ਰਿਟਰਨ ਦੀ ਤਿਆਰੀ ਕੀਤੀ ਹੈ, ਹਨਾ, ਕਲਾਸਾਂ ਲਾਈਆਂ ਤੇ ਫਿਰ ਆਪਣਾ ਫਿਜ਼ੀਕਲ ਦੀ ਤਿਆਰੀ ਕੀਤੀ ਹੈ। ਆਪਣਾ ਇਹ ਅਕੈਡਮੀ ਤੇ ਬਹੁਤ ਹੀ ਵਧੀਆ ਤਿਆਰੀ ਕਰਾਉਂਦੇ ਆ। ਵੱਧ ਤੋਂ ਵੱਧ ਮੁੰਡੇ ਪਹੁੰਚੋ, ਨਤੀਜਾ ਬਹੁਤ ਵਧੀਆ ਅਕੈਡਮੀ ਦਾ।
ਸੋ ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ, ਮੇਰਾ ਪਿੰਡ ਅਜੱਤਗਿੱਲ, ਜ਼ਿਲ੍ਹਾ ਫਰੀਦਕੋਟ। ਮੈਂ ਲੋਕ ਭਲਾਈ ਆਰਮੀ ਗਰੁੱਪ ਚੋਂ ਅਕੈਡਮੀ ਚੋਂ ਤਿਆਰੀ ਕੀਤੀ ਹੈ। ਇੱਥੇ ਫ੍ਰੀ ਕਲਾਸਾਂ, ਵਧੀਆ ਡਾਈਟ ਦਿੱਤੀ ਜਾਂਦੀ ਹੈ ਸਰ। ਇੱਥੇ ਸਾਨੂੰ ਫ੍ਰੀ ਟ੍ਰੇਨਿੰਗ ਕਰਾਈ ਜਾਂਦੀ ਹੈ, ਵਧੀਆ ਇੱਥੇ ਤਿਆਰੀ ਕੀਤੀ ਜਾਂਦੀ ਹੈ। ਬਾਕੀ ਮੈਂ ਅੱਜ ਭਰਤੀ ਹੋ ਚੁੱਕਿਆ ਹਾਂ, ਮੈਨੂੰ ਬਹੁਤ ਖੁਸ਼ ਹਾਂ ਜੀ ਮੈਂ ਅੱਜ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਪਿੰਡ ਕੋਟ ਕਰੋੜ ਕਲਾਂ ਦਾ ਰਹਿਣ ਵਾਲਾ। ਮੈਂ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ ਤੋਂ ਤਿਆਰੀ ਕੀਤੀ ਹੈ। ਮੇਰੇ ਟ੍ਰੇਨਰ ਉਸਤਾਦ ਗੋਰਾ ਉਸਤਾਦ ਜੀ ਤੇ ਗੁਰਪ੍ਰੀਤ ਉਸਤਾਦ ਜੀ, ਜਿਨ੍ਹਾਂ ਨੇ ਮੈਨੂੰ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਆ। ਮੈਂ ਰਿਟਨ ਦੀ ਤਿਆਰੀ ਇੱਥੋਂ ਕੋਟ ਕਰੋੜ ਕੀਤੀ ਹੋਈ ਆ, ਫਿਜ਼ੀਕਲ ਦੀ ਤਿਆਰੀ ਮੈਂ ਐਕਸੀਲੈਂਟ 'ਚ ਕੀਤੀ ਹੋਈ ਆ। ਵਧੀਆ ਤਿਆਰੀ ਕਰਾਉਂਦੇ ਨੇ ਗਰਾਊਂਡ ਦੇ ਵਿੱਚ ਤੇ ਫ੍ਰੀ ਬੱਚਿਆਂ ਨੂੰ ਡਾਈਟ ਦਿੰਦੇ ਨੇ। ਤੇ ਮੈਂ ਅੱਜ ਮੈਨੂੰ ਬਹੁਤ ਖੁਸ਼ੀ ਆ ਵੀ ਮੈਂ ਭਰਤੀ ਹੋ ਕੇ ਮੈਂ ਇਹਨਾਂ ਦੇ ਵਿੱਚ, ਕੋਚ ਸਾਹਿਬਾਨਾਂ ਦੇ ਵਿੱਚ ਖੜਾ ਹਾਂ ਤੇ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਲਵਜੀਤ ਸਿੰਘ ਹੈ, ਪਿੰਡ ਮੁੱਦਕੀ। ਲੋਕ ਭਲਾਈ ਆਰਮੀ ਗਰੁੱਪ ਵੱਲ ਮੈਂ 2023 ਦੇ ਵਿੱਚ ਭਰਤੀ ਹੋਇਆ ਜੀ। ਫਿਜ਼ੀਕਲ ਐਂਡ ਪੇਪਰ the exam ਦੀ ਤਿਆਰੀ ਬਹੁਤ ਵਧੀਆ ਕਰਾਉਂਦੇ ਉਸਤਾਦ। ਤੇ ਹੋਰ ਵੀ ਬੱਚੇ ਜੋ ਵੀ ਇਹਨਾਂ ਦੇ ਨਾਲ ਟ੍ਰੇਨਿੰਗ ਕਰਨਾ ਚਾਹੁੰਦੇ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ। ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਜੀਤ ਸਿੰਘ ਹੈ, ਮੇਰਾ ਪਿੰਡ ਕੋਟ ਕਰੋੜ ਖੁਰਦ। ਮੈਂ ਪਿੰਡ ਕੋਟ ਕਰੋੜ ਕਲਾਂ ਤੋਂ ਲੋਕ ਭਲਾਈ ਆਰਮੀ ਕੈਂਪ ਵਿੱਚੋਂ ਟ੍ਰੇਨਿੰਗ ਲਿੱਤੀ ਸੀ ਤੇ ਪੜ੍ਹਾਈ ਦੀ ਵਧੀਆ ਟ੍ਰੇਨਿੰਗ ਕਰਕੇ ਤੇ ਫਿਜ਼ੀਕਲ ਦੀ ਵਧੀਆ ਟ੍ਰੇਨਿੰਗ ਕਰਕੇ ਅੱਜ ਮੈਂ ਆਰਮੀ ਵਿੱਚ ਸਿਲੈਕਟਡ ਹੋ ਗਿਆ।
ਮੇਰਾ ਨਾਮ ਪ੍ਰਵੀਨ ਸਿੰਘ ਹੈ, ਮੇਰਾ ਪਿੰਡ ਪੰਡੋਰੀ ਖੱਤਰੀਆਂ ਹੈ। ਮੈਂ ਆਪਣੀ ਤਿਆਰੀ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਵਿੱਚੋਂ ਕੀਤੀ ਤੇ ਅੱਜ ਮੈਂ ਭਰਤੀ ਹੋ ਗਿਆ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ, ਮੈਂ ਪਿੰਡ ਕੋਟ ਕਰੋੜ ਕਲਾਂ ਦਾ ਵਾਸੀ ਹਾਂ ਤੇ ਮੈਂ ਲੋਕ ਭਲਾਈ ਆਰਮੀ ਅਕੈਡਮੀ ਤੋਂ ਤਿਆਰੀ ਕੀਤੀ ਹੈ ਤੇ ਮੈਂ ਹੁਣ ਫੌਜ ਲਈ ਕਲੀਅਰ ਹੋ ਗਿਆ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇੱਥੇ ਬਹੁਤ ਵਧੀਆ ਤਿਆਰੀ।
ਸੋ ਸਾਡੇ ਉਸਤਾਦ ਹਰਪ੍ਰੀਤ ਸਿੰਘ ਜੀ ਜਿਹੜੇ ਆ, ਉਹ punjab ਪੁਲਿਸ 'ਚ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਹਿੰਦਾ ਸਾਡੇ ਨਾਲ। ਜਦੋਂ ਕੈਂਪ ਸਟਾਰਟ ਹੁੰਦਾ, ਸਾਰੀ ਆਰਗੇਨਾਈਜ਼ ਜਿਹੜੀ ਉਹ ਉੱਥੋਂ ਬੈਠੇ ਵੀ ਕਰਦੇ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ। ਸਾਡੇ ਵਿੱਚ ਟ੍ਰੇਨਰ ਉਸਤਾਦ ਕੁਲਵਿੰਦਰ ਸਿੰਘ ਜੀ ਖੜੇ ਆ, ਉਹ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਹੁਣ ਤੱਕ ਜਿਹੜੇ ਕਿੰਨੇ ਬੱਚੇ ਜਿਹੜੇ ਆ ਉਹ ਆਰਮੀ ਜਿਹੜੇ ਜੁਆਇਨ ਕਰ ਚੁੱਕੇ ਆ।
ਪਹਿਲੀ ਤਾਂ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਲੋਕ ਭਲਾਈ ਆਰਮੀ ਗਰੁੱਪ ਦੇ 13 ਜਵਾਨ ਹੁਣ ਤੱਕ ਭਰਤੀ ਹੋ ਚੁੱਕੇ ਆ। ਬਿਲਕੁਲ ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਆ ਤੇ 6 ਜਵਾਨ ਹੁਣ ਭਰਤੀ ਹੋ ਚੁੱਕੇ ਆ ਤੇ 5 ਜਵਾਨ ਮੋਗੇ ਜ਼ਿਲ੍ਹੇ ਦੇ, ਹਜੇ ਉਹਨਾਂ ਦੀ ਮੈਰਿਟ ਲਿਸਟ ਨਾਂ ਨਹੀਂ ਆਇਆ ਤੇ ਬਹੁਤ ਜਵਾਨ ਤਾਂ ਸਾਡੇ ਤੇ ਸਾਡੀ ਬਿਲਕੁਲ ਫ੍ਰੀ ਟ੍ਰੇਨਿੰਗ ਆ ਤੇ ਵੀ ਕੋਈ ਵੀ ਅਸਾਂ ਪੈਸਾ ਨਹੀਂ ਲੈਂਦੇ ਗੇ। ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਲੋਕ ਭਲਾਈ ਆਰਮੀ ਗਰੁੱਪ ਦੇ 13 ਬੱਚੇ ਜਾ ਚੁੱਕੇ ਆ, ਕੁਛ 6 ਬੰਦੇ, ਕੁੱਲ ਟੋਟਲ ਸਾਡੇ 19 ਬੱਚੇ ਚਲੇ ਜਾਣਗੇ ਤੇ ਬੜੀ ਖੁਸ਼ੀ ਵਾਲੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਲੋਕ ਭਲਾਈ ਆਰਮੀ ਗਰੁੱਪ ਦੀ ਜਿੰਨੀ ਟੀਮ ਆ, ਜਿੰਨੇ ਮੈਂਬਰ ਆ, ਸਾਡੇ ਜਿਹੜੇ ਸਰਪ੍ਰਸਤ ਆ ਬਾਹਰ ਬੈਠੇ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਤੱਕ 13 ਪਹਿਲਾਂ ਤੇ 6, 19 ਬੱਚੇ ਹੀ ਸਿਲੈਕਟ ਨਹੀਂ ਹੋਏ। ਇਹਨਾਂ ਦੇ ਨਾਲ ਕਿੰਨੇ ਪਰਿਵਾਰ ਜਿਹੜੇ ਉਹ ਹੋਰ ਜੁੜੇ ਹੋਏ ਆ, ਇਹਨਾਂ ਦੇ ਮਾਂ ਪਿਓ, ਭੈਣ ਭਰਾ, ਕਿੰਨਾ ਵੱਡਾ ਇਹਨਾਂ ਦਾ ਪਰਿਵਾਰ ਜਿਹੜਾ ਉਹ ਇਹਨਾਂ ਦੇ ਨਾਲ ਜੁੜਿਆ ਹੋਇਆ। ਸੋ ਨਸ਼ਿਆਂ ਦੀ ਜਿਹੜੀ ਅੱਜ ਕੱਲ੍ਹ ਦਲਦਲ ਦੇ ਵਿੱਚੋਂ ਨਿਕਲ ਕੇ ਸਾਡਾ ਇੰਨਾ ਹੀ ਬਹੁਤ ਆ ਕਿ ਅਸੀਂ ਇੱਕ, ਜਦੋਂ ਕਹਿੰਦੇ ਕਿਸੇ ਜੰਗਲ ਨੂੰ ਅੱਗ ਲੱਗੀ ਸੀ ਤਾਂ ਇੱਕ ਚਿੜੀ ਜਿਹੜੀ ਆ ਉਹ ਪਾਣੀ ਦੀ ਚੁੰਝ ਭਰ ਕੇ ਉੱਥੇ ਪਾ ਰਹੀ ਸੀਗੀ, ਤਾਂ ਕਿਸੇ ਨੇ ਪੁੱਛਿਆ ਕਿ ਤੇਰੇ ਜਿਹੜੇ ਚੁੰਝ ਦੇ ਟੌਂਕੇ ਨਾਲ ਉੱਥੇ ਕਿਹੜਾ ਅੱਗ ਬੁਝਣ ਲੱਗੀ ਆ? ਤਾਂ ਉਹਨੇ ਕਿਹਾ ਵੀ ਮੇਰਾ ਨਾਮ ਤਾਂ ਜ਼ਰੂਰ ਲਿਖਿਆ ਜਾਊਗਾ ਕਿ ਕਿਸੇ ਨੇ ਜਿਹੜੀ ਉਹ ਹਿੰਮਤ ਕੀਤੀ ਆ। ਸੋ ਅਸੀਂ ਆਪਦੇ ਵੱਲੋਂ ਤਨਦੇਹੀ ਦੇ ਨਾਲ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਜਿਹੜਾ ਉਹ ਆਪਦਾ ਕਰਮ ਕਰਦੇ ਆ। ਕੋਈ ਕੌਣ ਸਾਨੂੰ ਕੀ ਕਹਿ ਰਿਹਾ, ਕਿਵੇਂ ਕਹਿ ਰਿਹਾ, 0% ਸਾਡੇ ਤੇ ਅਸਰ ਹੁੰਦਾ ਵਾ, ਕਿਉਂਕਿ ਅਸੀਂ ਆਪਦੀ ਮੰਜ਼ਿਲ ਵੱਲ ਨੂੰ ਵਧਦੇ ਜਾਣਾ ਵਾ। ਉਹ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਦਾ ਓਟ ਆਸਰਾ ਸੀ ਜਿਹੜਾ ਉਹ ਲੈ ਕੇ ਚੱਲਦੇ ਆ, ਉਸੇ ਤੋਂ ਡਰਦੇ ਆ। ਉਹੀ ਵਾਹਿਗੁਰੂ ਜਦੋਂ ਉਹਨੂੰ ਲੱਗੂਗਾ ਜਿਵੇਂ ਸਾਡੇ ਨਾਲ ਕਰਨਾ ਵਾ ਚੰਗਾ ਮਾੜਾ, ਉਹੀ ਕਰੂਗਾ। ਸੋ ਬੇਨਤੀ ਇਹ ਆ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਹੁਣ ਜਿਹੜੀ ਨੈਕਸਟ ਕੈਂਪ ਚੱਲੇਗਾ, ਜਿੰਨੇ ਵੀ ਨੇੜੇ ਤੇੜੇ ਪਿੰਡਾਂ ਦੇ ਬੱਚੇ ਆ, ਉਹ ਵੱਧ ਤੋਂ ਵੱਧ ਆ ਕੇ ਜਿਹੜਾ ਜੁਆਇਨ ਕਰਕੇ ਬਿਲਕੁਲ ਫ੍ਰੀ ਜਿਹੜੀ ਆ ਉਹ ਤਿਆਰੀ ਜਿਹੜੀ ਕਰ ਸਕਦੇ ਆ ਤੇ ਆਪਦੀ ਮੰਜ਼ਿਲ ਨੂੰ ਹਾਸਲ ਕਰ ਸਕਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।